ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਪੰਜ ਜਾਨਵਰ ਸੇਲ ਦੇ ਲਈ ਲੈ ਕੇ ਆਏ ਹਾਂ। ਪਹਿਲੇ ਨੰਬਰ ਤੇ ਹੈਗੀ ਜੀ ਆਪਣੇ ਲਵੇ ਇਹ ਬਸੇਰੀ। ਇਹਦਾ ਬਾਪ ਹੈਗਾ ਜੀ ਅਰਜਨ ਤੇ ਦਾਦਾ ਇਹਦਾ ਹੈਗਾ ਜੀ ਰਾਜਵੀਰ, ਰਤਨਾਕਰ ਬਲੱਡ ਲਾਈਨ ਦੀ ਹੈ ਇਹ। ਤੇ ਮਾਂ ਇਹਦੀ ਹੈਗੀ ਜੀ ਕੇਸਰ, ਬਾਹਠ ਪਲੱਸ ਇਹਦੀ ਮਾਂ ਦੀ ਹਾਈਟ ਹੈ ਤੇ ਬਾਕੀ ਸੱਤ ਮਹੀਨੇ ਦੀ ਉਮਰ ਹੈ ਤੇ ਕੱਦ ਇਹਦਾ ਹੈਗਾ ਜੀ ਪਚਵੰਜਾ ਇੰਚ ਤੇ ਮੁੱਲ ਇਹਦਾ ਮਾਲਕ ਵੀਰ ਕਰਦੇ ਜੀ ਦੋ ਲੱਖ ਇੱਕੀ ਹਜ਼ਾਰ ਰੁਪਈਆ। ਜੇ ਕਿਸੇ ਨੂੰ ਆਉਂਦੀ ਹੋਈ ਪਸੰਦ ਤਾਂ ਗੱਲਬਾਤ ਕਰ ਲਿਓ, ਬਸੇਰੀ ਚੰਗੀ ਹੈ, ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲੀ ਹੈ। ਤੇ ਅੱਗੇ ਲ- ਆਪਣੇ ਲਵੇ ਹੈਗੀ ਜੀ ਇਹ ਆਬਲਕ ਘੋੜੀ। ਇਹਦੀ ਪੰਜ ਸਾਲ ਉਮਰ ਹੈ, ਬਾਲ ਪੌਰੀਆਂ ਦੀ ਸਾਫ਼ ਹੈ, ਬਾਕੀ ਸੱਠ ਪਲੱਸ ਇਹਦੀ ਹਾਈਟ ਹੈ, ਤਿੰਨ ਮਹੀਨਿਆਂ ਦੀ ਇਹ ਗੱਭਣ ਹੈ ਜੀ ਨੁਕਰੇ ਘੋੜੇ ਤੋਂ। ਬਾਕੀ ਸਵਾਰੀ ਦੀ ਮਾਲਕ ਵੀਰ ਕਹਿੰਦੇ ਪਾਸ ਹੈ, ਸਵਾਰੀ ਦੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਤਿੰਨ ਮਹੀਨਿਆਂ ਦੀ ਇਹ ਗੱਭਣ ਹੈ ਜੀ ਘੋੜੀ। ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਅੰਦਰ। ਤੇ ਇੱਕ ਆਪਣੇ ਲਵੇ ਹੈਗੀ ਜੀ ਇਹ ਘੋੜੀ, ਇਹ ਹੈਗੀ ਜੀ ਯੁਵਰਾਜ ਘੋੜੇ ਦੀ ਤੇ ਦਾਦਾ ਇਹਦਾ ਹੈਗਾ ਜੀ ਅਲੀਸ਼ਾਨ। ਪੰਜ ਸਾਲ ਇਹਦੀ ਉਮਰ ਹੈ, ਸੱਠ ਇੰਚ ਦੀ ਹਾਈਟ ਹੈ, ਪੰਜ ਮਹੀਨਿਆਂ ਦੀ ਇਹ ਗੱਭਣ ਹੈ, ਨਾ ਚਾਰ ਮਹੀਨਿਆਂ ਦੀ ਇਹ ਘੋੜੀ ਗੱਭਣ ਹੈ ਜੀ। ਬਾਕੀ ਜੇ ਕਿਸੇ ਨੂੰ ਇਹ ਪਸੰਦ ਆਉਂਦੀ ਤੇ ਇਹਦੇ ਬਾਰੇ ਗੱਲਬਾਤ ਕਰ ਲਿਓ। ਸਵਾਰੀ ਦੀ ਪਾਸ ਹੈ, ਸੱਠ ਇੰਚ ਹਾਈਟ ਹੈ, ਤਿੰਨ ਲੱਖ ਪੰਜਾਹ ਹਜ਼ਾਰ ਰੁਪਈਆ ਮਾਲਕ ਵੀਰੇ ਦਾ ਮੁੱਲ ਕਰਦੇ ਆ। ਚਾਰ ਮਹੀਨਿਆਂ ਦੀ ਗੱਭਣ ਹੈ ਇਹ ਮਾਲਕ ਵੀਰਾਂ ਦੇ ਦੱਸਣ ਮੁਤਾਬਕ। ਕਿਹੜੇ ਘੋੜੇ ਦਾ ਉਹ ਤੁਸੀਂ ਮਾਲਕਾਂ ਨਾਲ ਸੰਪਰਕ ਕਰਕੇ ਪਤਾ ਕਰ ਸਕਦੇ ਹੋ ਜੀ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਘੋੜੀ। ਇਹਦੀ ਮਾਰਕਿੰਗ ਨਾਲ ਮੱਥੇ ਪੱਟਾ ਤੇ ਚਾਰ ਪੈਰ ਚਿੱਟੇ, ਪੰਜ ਕਲਿਆਣ ਆ, ਤਿੰਨ ਪੈਰ ਚਿੱਟੇ ਆ। ਬਾਕੀ ਸਵਾਰੀ ਸਵੂਰੀ ਦੀ ਪਾਸ ਹੈ, ਸਾਢੇ ਚਾਰ ਸਾਲਾਂ ਦੀ ਉਮਰ ਹੈ, ਇਕਾਹਠ ਪਲੱਸ ਇਹਦੀ ਹਾਈਟ ਹੈ ਤੇ ਮੁੱਲ ਇਹਦਾ ਮਾਲਕ ਵੀਰ ਕਰਦੇ ਜੀ ਇੱਕ ਲੱਖ ਪੰਜਾਹ ਹਜ਼ਾਰ ਰੁਪਈਆ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਹੈ ਤੇ ਹਾਈਟ ਵੀ ਚੰਗੀ ਹੈ, ਚੰਗੇ ਬੱਚੇ ਪੈਦਾ ਕਰਨ ਵਾਲੀ ਘੋੜੀ ਹੈ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਤਾਂ ਮਾਲਕ ਵੀਰਾਂ ਦਾ ਨੰਬਰ ਸਕਰੀਨ 'ਤੇ ਚੱਲੀ ਜਾਂਦਾ, ਇਹਦੇ ਬਾਰੇ ਗੱਲਬਾਤ ਕਰ ਲਿਓ। ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਕਰ ਲਿਓ ਸੰਪਰਕ। ਤੇ ਅੱਗੇ ਆਪਣੇ ਲਵੇ ਹੈਗੀ ਜੀ ਇਹ ਬਸੇਰੀ ਰੌਣਕ। ਬਾਕੀ ਇਹ ਰਾਜ ਦਿਲਾਵਰ ਘੋੜੇ ਦੀ ਬੱਚੀ ਹੈ ਜੀ ਤੇ ਰਾਜ ਦਿਲਾਵਰ ਹੈਗਾ ਜੀ ਫਰੀਡਮ ਦਾ, ਫਰੀਡਮ ਰਤਨਾਕਰ ਬਲੱਡ ਲਾਈਨ ਦਾ ਤੇ ਇੱਕੀ ਮਹੀਨੇ ਦੀ ਉਮਰ ਹੈ, ਅਠਵੰਜਾ ਪਲੱਸ ਇਹਦੀ ਹਾਈਟ ਹੈ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ ਤਿੰਨ ਲੱਖ ਰੁਪਈਆ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲੀ ਹੈ ਘੋੜੀ, ਚੰਗੇ ਤਿਆਰ ਹੋਣ ਵਾਲੀ ਆ। ਜੇ ਕਿਸੇ ਨੂੰ ਆਉਂਦੀ ਹੋਈ ਪਸੰਦ, ਮਾਲਕਾਂ ਨੰਬਰ ਚੱਲ ਰਿਹਾ ਸਕਰੀਨ 'ਤੇ, ਗੱਲਬਾਤ ਕਰ ਸਕਦੇ ਹੋ। ਮਿਲਾਂਗੇ ਰੋਟੀ, ਧੰਨਵਾਦ ਜੀ।